Hello students, N Coaching Hub ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਸਟੂਡੈਂਟਸ ਤੁਸੀਂ ਜਾਣਦੇ ਹੋ ਕਿ ਆਪਣਾ ਪਾਵਰ ਪੁਆਇੰਟ ਦਾ ਟੌਪਿਕ ਚੱਲ ਰਿਹਾ ਹੈ, ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਆਪਾਂ ਪਾਵਰ ਪੁਆਇੰਟ ਦੇ ਵਿੱਚ ਜਿਹੜੇ ਆਲਰੇਡੀ ਆਪਣੇ ਕੰਪਿਊਟਰ ਦੇ ਵਿੱਚ ਜਾਂ ਫੋਨ ਦੇ ਵਿੱਚ ਆਪਾਂ ਨੂੰ ਟੈਂਪਲੇਟਸ ਦਿੱਤੇ ਹੁੰਦੇ ਹਨ, ਉਹਨਾਂ ਦੀ ਮਦਦ ਨਾਲ ਪ੍ਰਦਰਸ਼ਨੀ ਕਿਵੇਂ ਤਿਆਰ ਕਰਨੀ ਹੈ। ਪੂਰੀ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਜੇ ਤੁਸੀਂ ਸਮਝਣਾ ਹੈ ਕਿ ਕਿਸ ਤਰ੍ਹਾਂ ਤੁਸੀਂ ਇੰਸਟਾਲ templates ਦੀ ਮਦਦ ਨਾਲ ਆਪਣੀ ਪ੍ਰਦਰਸ਼ਨੀ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਬਣਾ ਸਕਦੇ ਹੋ। ਚਲੋ ਆਪਾਂ ਸਟੈਪ ਸ਼ੁਰੂ ਕਰਦੇ ਹਾਂ। ਮੰਨ ਲਓ ਜੇ ਇੱਕ ਕੁਐਸਚਨ ਨੂੰ ਤਿੰਨ ਮਾਰਕਸ ਆ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਸਟੂਡੈਂਟ, ਉਸਦੇ ਸਾਰੇ ਪੁਆਇੰਟਸ ਲਿਖ ਲੈਣੇ ਹਨ, ਠੀਕ ਹੈ। ਜਿਵੇਂ ਕਿ ਉਰੇ ਦਿੱਤੇ ਹੋਣ ਕਿ ਜੇ ਤਿੰਨ ਮਾਰਕਸ ਦਾ ਕੁਐਸਚਨ ਆ ਜਾਂਦਾ ਹੈ, ਠੀਕ ਹੈ, ਸਭ ਤੋਂ ਪਹਿਲਾਂ ਉਸਨੂੰ ਡਿਫਾਈਨ ਕਰਨ ਤੋਂ ਪਹਿਲਾਂ ਕੀ ਕਰਨਾ ਹੈ, ਸਾਰੇ ਤੁਸੀਂ one by one point define ਕਰ ਦੇਣੇ, ਲਿਖ ਦੇਣੇ ਹਨ, ਠੀਕ ਹੈ। ਸਭ ਤੋਂ ਪਹਿਲਾਂ ਕੀ ਕਰਨਾ, ਜੇ ਤੁਸੀਂ ਡਿਜਾਈਨ ਟੈਂਪਲੇਟ ਦੀ ਮਦਦ ਨਾਲ ਆਪਣੀ ਪ੍ਰਦਰਸ਼ਨੀ ਤਿਆਰ ਕਰਨੀ ਹੈ, ਸਭ ਤੋਂ ਪਹਿਲਾਂ ਸਟਾਰਟ ਬਟਨ ਤੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਬਹੁਤ ਸਾਰੇ ਆਪਸ਼ਨਸ ਖੁੱਲ੍ਹ ਜਾਣਗੇ, ਉਹਦੇ ਵਿੱਚ ਤੁਸੀਂ ਪਾਵਰ ਪੁਆਇੰਟ ਤੇ ਸਿਲੈਕਟ ਕਰਨਾ ਹੈ। ਫਿਰ ਕੀ ਹੈ, ਇੱਕ ਪਾਵਰ ਪੁਆਇੰਟ ਦੀ ਹੋਮ ਵਿੰਡੋ ਤੇ ਵਿੱਚੋਂ ਡਿਜ਼ਾਈਨ ਬਟਨ ਤੇ ਕਲਿੱਕ ਕਰੋਗੇ। ਡਿਜ਼ਾਈਨ ਬਟਨ ਤੇ ਕਲਿੱਕ ਕਰਨ ਨਾਲ ਤੁਹਾਡੇ ਸਾਹਮਣੇ ਬਹੁਤ ਸਾਰੇ ਡਿਜ਼ਾਈਨ ਆ ਜਾਣਗੇ। ਉਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਇੱਕ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ। ਪੰਜ ਪੁਆਇੰਟਸ ਨੇ ਡਿਜਾਈਨ ਟੈਂਪਲੇਟ ਦੀ ਯੂਜ਼ੇਜ ਵਾਸਤੇ, ਠੀਕ ਹੈ। ਹੁਣ ਮੈਂ ਬਾਈ ਪਿਕਚਰ ਦਿਖਾ ਰਹੀ ਹਾਂ ਤੁਹਾਨੂੰ। ਪਹਿਲਾਂ ਉਹਦੇ ਵਿੱਚ ਕੀ ਆਪਾਂ ਸਟਾਰਟ ਬਟਨ ਤੇ ਕਲਿੱਕ ਕਰਨਾ। ਦੇਖੋ ਪਿਕਚਰ ਦੇ ਵਿੱਚ ਆਪਾਂ ਸਟਾਰਟ ਬਟਨ ਤੇ ਕਲਿੱਕ ਕੀਤਾ, ਠੀਕ ਹੈ। ਦੂਜਾ ਹੈ ਫਿਰ ਪਾਵਰ ਪੁਆਇੰਟ ਬਟਨ ਤੇ ਕਲਿੱਕ ਕਰੋ। ਸੈਕਿੰਡ, ਤੁਸੀਂ ਪਾਵਰ ਪੁਆਇੰਟ ਵਿੰਡੋ ਓਪਨ ਕਰ ਲਵੋਗੇ। ਫਿਰ ਥਰਡ ਕੀ ਹੈ, ਫਿਰ ਤੁਹਾਡੇ ਪਾਸ ਇੱਕ ਹੋਮ ਵਿੰਡੋ ਆ ਜਾਵੇਗੀ। ਦੇਖੋ ਇਹ ਆ ਗਈ ਆਪਣੇ ਪਾਸ ਹੋਮ ਵਿੰਡੋ, ਸਾਰੀ ਕੀ ਹੈ, ਹੋਮ ਵਿੰਡੋ ਹੈ ਤੁਹਾਡੇ ਕੋਲ, ਠੀਕ ਹੈ। ਇਸ ਦੇ ਵਿੱਚ ਫਿਰ ਬਹੁਤ ਸਾਰੇ ਡਿਜ਼ਾਈਨ ਓਪਨ ਹੋ ਜਾਣਗੇ। ਦੇਖੋ ਇਹਦੇ ਵਿੱਚ ਆ ਦੇਖੋ ਆ ਤੁਹਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਹਨ, ਓਪਨ ਹੋ ਚੁੱਕੇ ਹਨ, ਤੁਸੀਂ ਇਸ ਦੇਖੋਗੇ, ਠੀਕ ਹੈ। ਉਸ ਤੋਂ ਬਾਅਦ ਇਹਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਸੀਂ ਸਿਲੈਕਟ ਕਰ ਸਕਦੇ ਹੋ। ਦੇਖੋ ਇਹਨਾਂ ਜਿਹੜੇ ਆਪਣੇ ਪਾਸ ਆਪਸ਼ਨ ਹਨ, ਉਹ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ ਜੋ ਤੁਹਾਨੂੰ ਆਪਣੀ ਪ੍ਰੈਜੈਂਟੇਸ਼ਨ ਲਈ, ਆਪਣੀ PPT ਲਈ ਵਧੀਆ ਲੱਗਦਾ। ਇਸ ਤਰ੍ਹਾਂ ਤੁਸੀਂ ਆਪਣੀ ਜਿਹੜੀ PPT ਹੈ ਪ੍ਰਭਾਵਸ਼ਾਲੀ ਤਰੀਕੇ ਨਾਲ ਵਧੀਆ ਢੰਗ ਨਾਲ ਬਣਾ ਸਕਦੇ ਹੋ, ਠੀਕ ਹੈ। ਹੋਪ ਸੋ ਸਟੂਡੈਂਟਸ ਤੁਹਾਨੂੰ ਇਹ ਟੌਪਿਕ ਸਮਝ ਆ ਚੁੱਕਿਆ ਹੋਵੇਗਾ। ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you students, bye bye.